ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਹੈਗਾ ਮੰਡੇ ਤੇ ਲਓ ਜੀ, ਅੱਜ ਫਿਰ ਤੁਹਾਡੇ ਵਾਸਤੇ ਦੁਬਾਰਾ ਤੋਂ ਹਾਜ਼ਰ ਹੋਈ ਹਾਂ ਮੈਂ। ਤੇ ਤੁਹਾਨੂੰ ਜਿਵੇਂ ਮੈਂ ਕਿਹਾ ਸੀਗਾ ਕਿ ਇਸ ਵੀਕ ਦੇ ਵਿੱਚ ਆਪਾਂ ਬਿਊਟੀ ਟਰੀਟਮੈਂਟਸ, ਬਿਊਟੀ ਨਾਲ ਰਿਲੇਟਡ ਵੀਡੀਓਜ਼ ਹੀ ਲੈ ਕੇ ਆਵਾਂਗੇ ਸਾਰੀਆਂ। ਤੇ ਹੁਣ ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ, ਪਰਸ ਵਾਲੀ ਵੀਡੀਓ ਨੂੰ ਵੀ ਬਹੁਤ ਪਸੰਦ ਕੀਤਾ। ਫਿਰ ਤੁਹਾਨੂੰ ਜੂੜਿਆਂ ਦੀ, ਮਤਲਬ ਗ੍ਰੇਸ ਕਿਵੇਂ ਵਧਾਉਣੀ ਹੈ ਜੂੜੇ ਦੀ, ਉਹਦੇ ਬਾਰੇ ਚ ਆਪਾਂ ਗੱਲ ਕੀਤੀ, ਉਹ ਵੀ ਤੁਸੀਂ ਬਹੁਤ ਪਸੰਦ ਕੀਤਾ। ਬਹੁਤ ਸਾਰੇ ਕਮੈਂਟਸ ਆਏ ਬਹੁਤ ਸਾਰੀਆਂ ਭੈਣਾਂ ਦੇ, ਠੀਕ ਹੈ, ਤੇ ਉਹ ਅੱਜ ਤੁਹਾਨੂੰ ਕਮੈਂਟਸ ਵੀ ਪੜ੍ਹਾਂਗੇ ਆਪਾਂ ਬਾਅਦ ਚ, ਐਂਡ ਚ। ਤੇ ਅੱਜ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਂਦੀ ਹੈ ਮੈਂ, ਬਹੁਤ ਇਹਦੇ ਨਾਲ ਰਿਲੇਟਡ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਹਨਾ। ਤੁਹਾਨੂੰ ਮਤਲਬ ਐਂ ਲੱਗੂਗਾ ਵੀ ਇਹਦੇ 'ਚ ਕੋਈ ਖਾਸ ਗੱਲ ਨਹੀਂ ਹੈਗੀ, ਬਟ ਮੈਂ ਵੀ ਦੇਖੀ ਹੈ ਵੀਡੀਓਜ਼, ਪਰ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਉਹ ਸੀਕ੍ਰੇਟ ਨਹੀਂ ਦੱਸਦਾ ਕੋਈ। ਜਦੋਂ ਵੀ ਕੋਈ ਮਤਲਬ ਇਸ ਤਰ੍ਹਾਂ ਵੀਡੀਓ ਦਿੰਦਾ ਹੈ ਨਾ, ਤਾਂ ਉਹਦਾ ਇੱਕ ਅੱਧਾ ਵਿੱਚ ਲੂਪ ਹੋਲ ਰਹਿ ਜਾਂਦਾ ਹੈ ਜਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ, ਹਨਾ। ਇਹ ਮੈਨੂੰ ਨਹੀਂ ਪਤਾਗਾ ਵੀ ਕੀ ਕਾਰਨ ਹੁੰਦਾ, ਬਟ ਮੈਂ ਤੁਹਾਨੂੰ ਉਹ ਮੇਨ ਜਿਹੜਾ ਇਹਦੇ 'ਚ ਯੂਜ਼ 'ਚ ਗਲਤੀ ਹੁੰਦੀ ਹੈ ਬੰਦੇ ਤੋਂ, ਉਹ ਆਊਟਪੁੱਟ ਨਹੀਂ ਆਉਂਦੀ ਫਿਰ ਜਿਹੜੀ ਉਹਨੂੰ ਚਾਹੀਦੀ ਹੁੰਦੀ ਹੈ। ਟਰੀਟਮੈਂਟ ਦੱਸੂੰਗੀ, ਤਰੀਕਾ ਦੱਸੂੰਗੀ, ਉਹ ਹੋਊਗਾ ਚਾਵਲਾਂ ਦੇ ਆਟੇ ਦਾ, ਠੀਕ ਹੈ। ਚਾਵਲਾਂ ਦਾ ਬਣਾ ਕੇ ਆਪਾਂ ਕਰੀਮ ਬਣਾਵਾਂਗੇ ਤੇ ਇਹ ਸਕਿਨ ਵਾਈਟਨਿੰਗ ਕਰੀਮ ਹੈ, ਪ੍ਰੋਪਰ ਰਿਜ਼ਲਟ ਆਊਗਾ, ਮਤਲਬ ਹੀ ਨਹੀਂਗਾ ਕਿ ਇਸ ਦਾ ਰਿਜ਼ਲਟ ਨਾ ਆਵੇ। ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਉਸ ਤਰੀਕੇ ਦੇ ਨਾਲ ਤੁਸੀਂ ਯੂਜ਼ ਕਰਨਾ ਹੈ। ਫੇਸ ਤੇ ਯੂਜ਼ ਕਰ ਸਕਦੇ ਹੋ ਤੁਸੀਂ, ਆਪਣੇ ਹੱਥਾਂ ਤੇ, ਬੇਸ਼ੱਕ ਫੁੱਲ ਬਾਡੀ ਤੇ ਯੂਜ਼ ਕਰ ਲਓ। ਤੇ ਮੈਂ ਇਹਨੂੰ ਯੂਜ਼ ਕਰਕੇ ਦੇਖਿਆ ਪ੍ਰੋਪਰ, ਠੀਕ ਹੈ, ਤੇ ਬਕਾਇਦਾ ਰਿਜ਼ਲਟ ਆਇਆ। ਤੇ ਹੁਣ ਮੈਂ ਤੁਹਾਨੂੰ ਜਿਹੜੇ ਤਰੀਕੇ ਨਾਲ ਦੱਸੂੰਗੀ, ਤੁਸੀਂ ਉਸ ਤਰੀਕੇ ਦੇ ਨਾਲ ਯੂਜ਼ ਕਰਨਾ ਹੈ। ਪਹਿਲਾਂ ਤਾਂ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ, ਤੁਸੀਂ ਰਾਤ ਨੂੰ ਚੌਲ ਭਿਉਂ ਦੇਣੇ ਆ। ਜੇ ਤੁਸੀਂ ਫੁੱਲ ਬਾਡੀ ਲਈ ਬਣਾ ਰਹੇ ਹੋ ਤਾਂ ਤੁਸੀਂ ਪੂਰੀ ਕੌਲੀ ਭਰ ਕੇ ਭਿਉਂ ਦਿਓ, ਨਹੀਂ ਤਾਂ ਤੁਸੀਂ ਘੱਟ ਭਿਉਂ ਲਿਓ, ਹਨਾ। ਤੇ ਪਹਿਲਾਂ ਚੰਗੀ ਤਰ੍ਹਾਂ ਧੋਣੇ ਆ ਚਾਵਲ, ਮਤਲਬ ਐ ਮਲ ਮਲ ਕੇ ਅੱਛੀ ਤਰ੍ਹਾਂ ਉਹਨਾਂ ਦੇ ਉੱਤੇ ਜਿਹੜਾ ਪਾਲਿਸ਼ਿੰਗ ਹੋਈ ਹੁੰਦੀ ਹੈ ਉਹ ਲਹਿ ਜਾਵੇ। ਤੇ ਉਹ ਪਾਲਿਸ਼ ਉਤਾਰ ਕੇ ਫਿਰ ਤੁਸੀਂ ਉਸ ਤੋਂ ਬਾਅਦ ਉਹਨੂੰ ਭਿਉਂ ਕੇ ਰੱਖਣਾ ਫੁੱਲ ਨਾਈਟ, ਠੀਕ ਹੈ। ਤੇ ਆਲਮੋਸਟ ਡੇਢਾ ਕੁ ਪਾਣੀ ਪਾਈ ਦਿਓ, ਡੇਢਾ ਡਬਲ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਤੇ ਉਹ ਤੁਸੀਂ ਭਿਉਂ ਕੇ ਰੱਖਣੇ ਆ। ਉਸ ਤੋਂ ਬਾਅਦ ਉਹ ਪਾਣੀ ਸਵੇਰੇ ਉਤਾਰ ਦੇਣਾ ਤੇ ਪਾਣੀ ਡੋਲ੍ਹਣਾ ਨਹੀਂ, ਠੀਕ ਹੈ। ਉਹ ਕੱਲ੍ਹ ਦੇ ਵਲੌਗ 'ਚ ਦੱਸੂੰਗੀ ਕਿ ਉਹਦਾ ਕੀ ਕਰਨਾ ਪਾਣੀ ਦਾ। ਅੱਜ ਆਪਾਂ ਸਿਰਫ ਇਸ ਤੇ ਕੰਸੰਟਰੇਟ ਕਰਦੇ ਹਾਂ। ਪਾਣੀ ਤੁਸੀਂ ਉਤਾਰ ਕੇ ਉੱਤੋਂ ਰੱਖ ਲੈਣਾ ਤੇ ਜਿਹੜਾ ਤੁਸੀਂ ਚਾਵਲ ਹੈ ਉਹ ਪਾਣੀ 'ਚ ਪਾ ਕੇ ਬੋਇਲ ਹੋਣਾ ਰੱਖ ਦਿਓ, ਠੀਕ ਹੈ। ਤੇ ਜਦੋਂ ਹਾਫ ਕੁੱਕ ਹੋ ਜਾਣ ਤੇ ਉਹ 'ਚ ਪਾਣੀ ਤੁਸੀਂ, ਕਿਉਂਕਿ ਰਾਤ ਦੇ ਭਿਉਂਤੇ ਹੋਣਗੇ ਤਾਂ ਤੁਸੀਂ ਬਰਾਬਰ ਜਿਹੇ ਦਾ ਹੀ ਪਾਣੀ ਪਾ ਲਿਓ, ਤੇ ਹਾਫ ਕੁੱਕ ਹੋ ਜਾਣ ਇੰਨਾ ਕੁ ਪਾਣੀ ਪਾ ਲਿਓ। ਇੰਨੀ ਕੁ ਤਾਂ ਆਪਾਂ ਨੂੰ ਤਕਰੀਬਨ ਸਭ ਨੂੰ ਢੰਗ ਜਿਹਾ ਹੁੰਦਾ ਹੀ ਹੈ ਵੀ ਕਦੋਂ ਕੁ ਹਾਫ ਕੁੱਕ ਹੋ ਜਾਂਦੇ, ਥੋੜੇ ਵੱਧ ਵੀ ਹੋ ਜਾਣਗੇ ਤਾਂ ਵੀ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਉਹਦੇ 'ਚ ਤੁਸੀਂ ਦੁੱਧ ਪਾ ਲੈਣਾ ਹੈ, ਠੀਕ ਹੈ। ਤੇ ਦੁੱਧ ਪਾ ਕੇ ਉਹਨੂੰ ਥੋੜ੍ਹੀ ਦੇਰ ਹੋਰ, ਮਤਲਬ ਫੁੱਲ ਕੁੱਕ ਤੱਕ, ਫਿਰ ਉਹਦੇ 'ਚ ਕੱਚਾ ਦੁੱਧ ਪਾ ਲਿਓ। ਜੇ ਕੱਚਾ ਹੋਊ ਤਾਂ ਬੈਟਰ ਹੈ, ਨਹੀਂ ਤਾਂ ਵੈਸੇ ਵੀ ਬੋਇਲ ਹੀ ਹੋ ਜਾਣਾ ਹੈ। ਤੁਸੀਂ ਨਾਰਮਲ ਜਿਹੜਾ ਤੁਹਾਡੇ ਘਰੇ ਦੁੱਧ ਹੋਊਗਾ ਉਹ ਪਾ ਲੈਣਾ ਹੈ।
ਉਸ ਤੋਂ ਬਾਅਦ ਉਹਨੂੰ ਜਦੋਂ ਉਹ ਸੁੱਕ ਗਿਆ ਦੁੱਧ ਤੇ ਚਾਵਲ ਪੂਰੇ ਬਣ ਗਏ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਹਨਾਂ ਨੂੰ ਕੱਢਣਾ ਉਹਦੇ 'ਚ ਤੇ ਮਿਕਸੀ ਦੇ ਜਾਰ 'ਚ ਪਾ ਕੇ ਚੰਗੀ ਤਰ੍ਹਾਂ ਉਹਨੂੰ ਕਰੀਮ ਬਣਾ ਦੇਣੀ ਹੈ ਉਹਦੀ, ਐਨ ਅੱਛੀ ਤਰ੍ਹਾਂ ਕਰੀਮੀ ਲੁੱਕ ਟੈਕਸਚਰ ਆ ਜਾਵੇ ਉਹਦਾ, ਉਦੋਂ ਤੱਕ ਤੁਸੀਂ ਉਹਨੂੰ ਕ੍ਰਸ਼ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਹਨੂੰ ਕਟੋਰੀ 'ਚ ਕੱਢ ਕੇ ਉਹਦੇ ਵਿੱਚ ਤੁਸੀਂ ਇੱਕ ਕੈਪਸੂਲ ਵਿਟਾਮਿਨ ਈ ਦਾ ਪਾਉਣਾ ਹੈ, ਜਿਹਨੂੰ ਬਿਊਟੀ ਵਿਟਾਮਿਨ ਕਹਿੰਦੇ ਆ। ਸਾਰੇ ਜਿੰਨੇ ਵੀ ਬਿਊਟੀ ਪ੍ਰੋਡਕਟ ਹੁੰਦੇ ਆ, ਉਹ 'ਚ ਵਿਟਾਮਿਨ ਈ ਦਾ ਯੂਜ਼ ਹੋਇਆ ਹੁੰਦਾ ਹੈ। ਤੇ ਤੁਸੀਂ ਵੀ ਉਹ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲੈਣਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਆਮ ਮਿਲ ਜਾਂਦਾ ਹੈ ਸਾਰੀਆਂ ਦੁਕਾਨਾਂ ਜਿੰਨੀਆਂ ਵੀ ਆਪਣੇ ਆਸ-ਪਾਸ ਹੁੰਦੀਆਂ ਨਾ, ਜਿੱਥੋਂ ਵੀ ਤੁਹਾਨੂੰ ਆਹ ਸੁਰਖੀ ਬਿੰਦੀ ਤੇ ਇਹੋ ਜਿਹਾ ਕੁਛ ਜਿਹਾ ਮਿਲਦਾ ਹੁੰਦਾ, ਉੱਥੋਂ ਮਿਲ ਜਾਂਦੀਆਂ ਆਰਾਮ ਨਾਲ, ਵਿਟਾਮਿਨ ਈ ਦੇ ਕੈਪਸੂਲ ਮਿਲ ਜਾਂਦੇ ਆ। ਉਹ ਇੱਕ ਪਾ ਲੈਣਾ ਤੁਸੀਂ। ਜੇ ਤੁਸੀਂ ਮਤਲਬ ਲਾ ਲਓ ਇੰਨੀ ਸਾਰੀ ਕਰੀਮ ਬਣਾਈ ਹੈ, ਮੈਂ ਤੁਹਾਨੂੰ ਦਿਖਾਉਂਗੀ ਮੈਂ ਕਿੰਨੇ ਚ ਬਣਾਈ ਹੈ, ਮੈਂ ਬਣਾਈ ਹੋਈ ਹੈ, ਦਿਖਾਉਣੀ ਤੁਹਾਨੂੰ। ਤੇ ਉਹਦੇ ਵਿੱਚ ਤੁਸੀਂ ਵਿਟਾਮਿਨ ਈ ਪਾ ਲੈਣਾ ਹੈ ਤੇ ਇੱਕ ਚਮਚਾ ਤੁਸੀਂ ਪਾ ਲੈਣਾ ਹੈ ਬਦਾਮਾਂ ਦਾ ਤੇਲ, ਠੀਕ ਹੈ। ਬਦਾਮਾਂ ਦਾ ਤੇਲ ਵੀ ਬਿਊਟੀ ਵਾਸਤੇ ਬਹੁਤ ਅੱਛਾ ਹੁੰਦਾ ਸਕਿਨ ਲਈ, ਉਹ ਪਾ ਲੈਣਾ। ਤੇ ਨਾਲ ਉਸ ਤੋਂ ਬਾਅਦ ਤੁਸੀਂ ਪਾਉਣਾ ਉਹਦੇ ਵਿੱਚ ਗਲਿਸਰੀਨ। ਗਲਿਸਰੀਨ ਤੁਸੀਂ ਅੱਧਾ ਕੁ ਚਮਚਾ ਹੀ ਪਾਇਓ, ਅੱਧੇ ਤੋਂ ਵੀ ਭਾਵੇਂ ਘੱਟ ਜੇ, ਅੱਧਾ ਕੁ ਪਾਇਓ ਬਸ। ਤੇ ਕਿਉਂਕਿ ਜਿਹੜੀ ਇਹ ਤਿੰਨੋਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਪਾਉਣ ਨੂੰ, ਇਹਨਾਂ ਵਿੱਚੋਂ ਅਗਰ ਮੰਨ ਲਓ ਕਿ ਤੁਹਾਡੇ ਕੋਲ ਬਦਾਮਾਂ ਦਾ ਤੇਲ ਨਹੀਂ ਹੈ ਜਾਂ ਮਤਲਬ ਕੋਈ ਵੀ ਤੁਸੀਂ ਹੋਰ ਤੇਲ ਐਡ ਔਨ ਕਰ ਸਕਦੇ ਜਾਂ ਕਿਸੇ ਨੂੰ ਸੂਟ ਨਹੀਂ ਕਰਦਾ ਜਾਂ ਐਨੀ ਅਦਰ ਰੀਜ਼ਨ, ਤਾਂ ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਉਸ ਤੇ ਸਟਿਕ ਕਰਨਾ, ਤੁਸੀਂ ਆਪਣਾ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ। ਬਟ ਇਹਦੇ ਰਿਜ਼ਲਟ ਬਹੁਤ ਵਧੀਆ ਨੇ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਇਹ ਤੁਸੀਂ ਕਰਨ ਤੋਂ ਬਾਅਦ ਅੱਛੀ ਤਰ੍ਹਾਂ ਮਿਕਸਿੰਗ ਕਰ ਦੇਣੀ ਹੈ ਉਹਦੀ ਕਰੀਮ ਦੀ, ਠੀਕ ਹੈ। ਮੈਂ ਬਣਾਈ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਹੈ। ਲਓ, ਤੇ ਇਸ ਤਰ੍ਹਾਂ ਦਾ ਟੈਕਸਚਰ ਇਸ ਤਰ੍ਹਾਂ ਦਾ ਹੋ ਜਾਊਗਾ ਕਰੀਮੀ, ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਐਨ ਕਰ ਲੈਣਾ ਹੈ ਅੱਛੀ ਤਰ੍ਹਾਂ ਮਿਕਸਿੰਗ, ਠੀਕ ਹੈ। ਤੇ ਮਿਕਸਿੰਗ ਕਰਨ ਤੋਂ ਬਾਅਦ ਆ ਦੇਖੋ ਇਸ ਤਰ੍ਹਾਂ ਦਾ ਵਾਈਟ ਟੈਕਸਚਰ ਆ ਜਾਊਗਾ, ਠੀਕ ਹੈ। ਤੇ ਫਿਰ ਤੁਸੀਂ ਕੀ ਕਰਨਾ ਹੈ, ਇਹਨੂੰ ਚੰਗੀ ਤਰ੍ਹਾਂ ਜਦੋਂ ਮਿਕਸ ਕਰ ਲਿਆ ਤੇ ਜੇ ਤੁਹਾਨੂੰ ਲੱਗੇ ਕਿ ਇਹ ਹਾਰਡ ਹੋ ਗਿਆ ਹਨਾ, ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਇਹਨੂੰ ਟੈਕਸਚਰ ਨੂੰ ਸੈੱਟ ਕਰ ਲੈਣਾ ਹੈ, ਠੀਕ ਹੈ। ਤੇ ਫਿਰ ਤੁਸੀਂ ਇਹਨੂੰ ਲਗਾਉਣਾ ਕਿਵੇਂ ਹੈ, ਤੁਸੀਂ ਆਪਣੇ ਹੱਥ ਧੋ ਲੈਣੇ ਹੈ, ਮੂੰਹ ਧੋ ਲੈਣੇ, ਜੇ ਤੁਸੀਂ ਹੱਥ ਤੇ ਤੇ ਮੂੰਹ ਤੇ ਲਾ ਰਹੇ ਹੋ। ਤੇ ਜੇ ਕੋਈ ਚੇਨ ਚੂਨ ਪਾਈ ਉਹ ਕੱਢ ਦੇਣੀ ਹੈ, ਕਿਉਂਕਿ ਆਪਾਂ ਗਰਦਨ ਤੇ ਵੀ ਲਾਵਾਂਗੇ, ਕਿਉਂਕਿ ਇਹਦਾ ਇਫੈਕਟ ਆਉਂਦਾ ਹੈ। ਇਸ ਕਰਕੇ ਜੇ ਫੇਸ ਤੇ ਇਫੈਕਟ ਆਊਗਾ ਤਾਂ ਗਰਦਨ ਡਿਫਰੈਂਟ ਲੱਗੂਗੀ ਤੇ ਪ੍ਰੋਪਰ ਤੁਹਾਨੂੰ ਇਫੈਕਟ ਆਊਗਾ ਇਹਦਾ। ਤੇ ਤੁਸੀਂ ਕੀ ਕਰਨਾ ਹੈ, ਹੱਥ ਧੋ ਲਏ, ਉਸ ਤੋਂ ਬਾਅਦ ਤੁਸੀਂ, ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾ ਦਿੰਨੀ ਹੈ, ਠੀਕ ਹੈ। ਕਰੀਮ ਨੂੰ ਇਸ ਤਰ੍ਹਾਂ ਲਾਉਣਾ ਹੈ, ਠੀਕ ਹੈ, ਮਤਲਬ ਵਾਹਵਾ ਵਾਹਵਾ ਲਾਉਣੀ ਹੈ ਲੇਅਰਿੰਗ, ਠੀਕ ਹੈ। ਤੇ ਫਿਰ ਇਹਨੂੰ ਮਸਾਜ ਕਰਨੀ ਹੈ, ਠੀਕ ਹੈ। ਮੈਂ ਤੁਹਾਨੂੰ ਹੱਥ ਤੇ ਹੀ ਲਾ ਕੇ ਦਿਖਾ ਦਿੰਨੀ ਹੈ ਪਹਿਲਾਂ। ਇਦਾਂ ਲਾ ਲਈ ਤੇ ਇਹਨੂੰ ਇਦਾਂ ਮਸਾਜ ਕਰਨੀ ਹੈ, 4-5 ਮਿੰਟ ਇਹਦੇ ਤੇ ਇਸ ਤਰ੍ਹਾਂ ਮਸਾਜ ਕਰਦੇ ਰਹਿਣਾ, ਠੀਕ ਹੈ। ਇੱਕ ਤਾਂ ਇਹਦੀ ਪੈਨੀਟ੍ਰੇਸ਼ਨ ਹੋ ਜੂਗੀ, ਜਿਹੜੇ ਇਹਦੇ ਚ ਆਇਲਸ ਪਾਏ ਹੋਏ ਆ ਆਪਾਂ। ਜਿਹੜੀ ਵਿਟਾਮਿਨ ਈ ਹੈ, ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਿਊਟੀ ਵਾਸਤੇ ਸਕਿਨ ਟਾਈਟਨਿੰਗ ਦਾ ਕੰਮ ਕਰਦੀ ਹੁੰਦੀ ਹੈ, ਠੀਕ ਹੈ। ਵੈਸੇ ਵੀ ਜਿਵੇਂ ਤੁਹਾਨੂੰ ਕੋਈ ਗੋਡੇ ਗੁੱਡੇ ਦੁਖਦੇ ਆ ਜਾਂ ਹੋਰ ਇਸ ਤਰ੍ਹਾਂ ਦਾ, ਉਹਦੇ ਵਿੱਚ ਵੀ ਵਿਟਾਮਿਨ ਈ ਦੇ ਕੈਪਸੂਲ ਖਾਣ ਨਾਲ ਜਿਹੜੀ ਮਸਲ ਟਾਈਟ ਹੋ ਜਾਂਦੀ ਹੈ ਤੇ ਉਹ ਪੇਨ ਘਟ ਜਾਂਦਾ ਹੈ, ਤੇ ਉਹਦੇ ਲਈ ਵੀ ਅੱਛੇ ਹੁੰਦੇ ਆ। ਤੇ ਵਿਟਾਮਿਨ ਈ ਖਾਣਾ ਵੀ ਅੱਛਾ, ਬਟ ਉਹ ਮੈਂ ਕੋਈ ਆਪਣੀ ਤਰਫੋਂ ਨਹੀਂ ਦੱਸ ਰਹੀ, ਕਿਉਂਕਿ ਜਿਹੜੀ ਚੀਜ਼ ਡਾਕਟਰਾਂ ਦੀ ਕਰਨ ਦੀ ਹੈ, ਉਹ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਾਂਗੇ। ਉਹ ਤੁਸੀਂ ਆਪਣੇ ਡਾਕਟਰ ਦੀ ਰਿਕਮੈਂਡੇਸ਼ਨ ਤੇ ਹੀ ਖਾ ਸਕਦੇ ਹੋ, ਠੀਕ ਹੈ। ਤਾਂ ਇਸ ਤਰ੍ਹਾਂ ਤੁਸੀਂ ਇਹਦੇ ਉੱਤੇ ਮਸਾਜ ਕਰਨੀ ਹੈ। ਤੇ ਜਿਹੜਾ ਤੁਸੀਂ ਗਲਿਸਰੀਨ ਪਾਉਂਦੇ ਆ ਨਾ, ਆਪਾਂ ਗਲਿਸਰੀਨ ਦੇ ਵਿੱਚ ਡੀਪ ਜਾ ਕੇ ਮੋਇਸਚਰਾਈਜ਼ ਕਰਨ ਦੀ ਕਪੈਸਿਟੀ ਹੁੰਦੀ ਹੈ। ਜਿਵੇਂ ਮੋਇਸਚਰਾਈਜੇਸ਼ਨ ਤਾਂ ਇਹਦੀ ਵੈਸੇ ਵੀ ਹੋ ਜੂਗੀ, ਆਇਲਸ ਪਾਏ ਹੋਏ ਹੈ ਤਾਂ, ਬਟ ਜਿਹੜੀ ਆਪਾਂ ਇਹ 'ਚ ਗਲਿਸਰੀਨ ਪਾਈ ਹੈ, ਉਹ ਸਕਿਨ ਦੇ ਵਿੱਚ ਡੀਪ ਜਾਂਦੀ ਹੈ, ਤਾਂ ਇਸ ਕਰਕੇ ਇਹਦੇ ਵਿੱਚ ਆਪਾਂ ਗਲਿਸਰੀਨ ਪਾਈ ਹੈ। ਤਾਂ ਤੁਸੀਂ ਇਦਾਂ ਜਿਵੇਂ ਹੁਣ ਆਪਾਂ ਗੱਲਾਂ ਕਰਦੇ ਕਰਦੇ ਇਹਦੇ ਤੇ ਮੈਂ ਮਸਾਜ ਕਰ ਲਈ, ਤੁਸੀਂ ਇਦਾਂ ਹੀ ਇਹਦੇ ਤੇ ਮਸਾਜ ਕਰਦੇ ਜਾਣਾ 5-7 ਮਿੰਟ, ਜਿੰਨੀ ਦੇਰ ਤੁਸੀਂ ਸਬਰ ਕਰ ਸਕਦੇ ਹੋ, ਕਿਉਂਕਿ ਇਸ ਕੰਮ ਲਈ ਸਬਰ ਚਾਹੀਦਾ ਹੁੰਦਾ ਹੈ ਨਾ। ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਸਾਜ ਕਰ ਲਈ, ਠੀਕ ਹੈ। 5-7 ਮਿੰਟ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਤੇ ਇਹਦਾ ਰਿਜ਼ਲਟ ਤੁਹਾਨੂੰ ਡੈਫੀਨਿਟਲੀ ਆਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਤੁਸੀਂ ਇਸ ਤਰ੍ਹਾਂ ਲਗਾ ਲਈ, ਫਿਰ ਤੁਸੀਂ ਨਾ ਇਹਨੂੰ ਮਸਾਜ ਐਨ ਚੰਗੀ ਤਰ੍ਹਾਂ ਕਰ ਲਓ, ਠੀਕ ਹੈ। ਬਹੁਤ ਜ਼ਿਆਦਾ ਹਾਰਡ ਹੱਥ ਨਾਲ ਕਰਨ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਸੌਫਟ ਹੱਥ ਦੇ ਨਾਲ ਹੀ ਤੁਸੀਂ ਕਰਦੇ ਰਹਿਣਾ, ਠੀਕ ਹੈ। ਤੇ ਮੈਂ ਇੰਨੇ ਕੁ ਥਾਂ 'ਚ ਹੀ ਲਾਈ ਹੈ, ਕਿਉਂਕਿ ਮੈਂ ਅੱਜ ਦਿਨੇ ਲਗਾ ਲਈ ਸੀਗੀ ਤੇ ਕੱਲ ਸੰਡੇ ਸੀ, ਕੱਲ ਮੈਂ ਲਗਾਈ ਸੀ ਇਹ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇਦਾਂ ਇਹਨੂੰ ਮਸਾਜ ਕਰ ਲੈਣਾ ਹੈ ਰਾਉਂਡ ਰਾਉਂਡ। ਤੁਹਾਡੇ ਮਤਲਬ ਤੁਹਾਨੂੰ ਜੇ ਤੁਸੀਂ ਇੱਕ ਹੱਥ ਤੇ ਲਾ ਕੇ ਦੇਖਿਓ ਪਹਿਲਾਂ, ਤਾਂ ਡੈਫੀਨਿਟਲੀ ਤੁਹਾਨੂੰ ਡਿਫਰੈਂਸ ਮਹਿਸੂਸ ਹੋਊਗਾ। ਬਹੁਤ ਅੱਛੀ ਚੀਜ਼ ਹੈ। ਇਹਦੇ ਵਿੱਚ ਜਿਹੜੀ ਮੇਨ ਚੀਜ਼ ਹੁੰਦੇ ਆ, ਉਹ ਇਹੀ ਹੈ ਕਿ ਇਹਦੀ ਲਾਉਣ ਦਾ ਤਰੀਕਾ ਨਹੀਂ ਸਹੀ ਦੱਸਦੇ ਸਾਰੇ, ਬਸ ਲਾ ਕੇ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਨੇ ਵੀ ਹਾਂਜੀ ਲਓ ਜੀ, ਸਾਫ਼ ਕੀਤਾ ਤੇ ਬਿਲਕੁਲ ਹੀ ਚਿੱਟਾ ਹੋ ਗਿਆ, ਠੀਕ ਹੈ। ਐਵੇਂ ਨਹੀਂ ਹੈਗਾ ਵੀ ਬਿਲਕੁਲ ਹੀ ਚਿੱਟਾ ਹੋ ਜਾਊਗਾ, ਕੋਈ ਆਪਾਂ ਬਲੀਚ ਨਹੀਂ ਕਰ ਰਹੇ ਇਹਦੇ ਨਾਲ। ਬਟ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਰਿਜ਼ਲਟ ਤੁਹਾਡੇ ਤੇ, ਤੁਸੀਂ ਕਿਤੇ ਪਾਰਟੀ ਤੇ ਜਾਣਾ ਹੈ, ਕਿਤੇ ਵੀ ਜਾਣਾ ਤੁਸੀਂ ਇਮੀਡੀਏਟਲੀ, ਤੁਸੀਂ ਜੇ ਨਾ ਤੁਹਾਡੇ ਕੋਲੇ ਬੋਇਲਡ ਨਾ, ਮਤਲਬ ਭਿਉਂਤੇ ਹੋਏ ਨਾ ਹੋਣ, ਜ਼ਰੂਰੀ ਨਹੀਂ ਕਿ ਰਾਤ ਦੇ ਭਿਉਂਤੇ ਹੋਣ, ਤੁਸੀਂ ਵੈਸੇ ਵੀ ਸਾਫ਼ ਕਰਕੇ ਤੇ ਫਿਰ ਉਹਦੇ 'ਚ ਬਸ ਇੰਨਾ ਹੀ ਫਰਕ ਪਊਗਾ ਕਿ ਬੋਇਲ ਕਰਨ ਵੇਲੇ ਪਾਣੀ ਤੁਸੀਂ ਡਬਲ ਪਾ ਲੈਣਾ, ਜ਼ਿਆਦਾ ਦੇਰ ਥੋੜਾ ਜਿਹਾ ਬੋਇਲ ਕਰਨਾ ਪਊ, ਹੋਰ ਕੁਝ ਫਰਕ ਨਹੀਂ ਪੈਣਾਗਾ, ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕਰ ਲਿਆ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਨਾ, ਇਹ ਜਿਵੇਂ ਇਹ ਕਾਫੀ ਇਹ ਅੰਦਰ ਚਲੀ ਗਈ ਕਰੀਮ, ਠੀਕ ਹੈ, ਜਿਹੜੀ ਬਣਾਈ ਸੀ ਆਪਾਂ, ਤੇ ਇਹਦੇ ਉੱਤੇ ਹੋਰ ਲਾ ਕੇ ਕਰੀਮ ਤੁਸੀਂ ਇਹ ਆ ਲਓ, ਇਦਾਂ ਐ ਲੇਅਰ ਲਾ ਲੈਣੀ ਹੈ ਤੇ ਤੁਸੀਂ ਨਾ ਇਹਨੂੰ ਘੱਟੋ ਘੱਟ 35 ਤੋਂ 40 ਮਿੰਟ ਇਦਾਂ ਹੀ ਰੱਖਣਾ ਹੈ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਔਖਾ ਕੰਮ ਹੈ। ਦੇਖੋ, ਔਖਾ ਤਾਂ ਹੈਗਾ, ਇੰਨਾ ਕੁ ਤਾਂ ਕਰਨਾ ਪਊਗਾ। ਮੈਂ ਕਰਕੇ ਦੇਖਿਆ ਪ੍ਰੋਪਰ, ਪਰ ਰਿਜ਼ਲਟ ਫੇਰ ਹੀ ਆਉਂਦਾ ਅੱਛਾ। ਇਹੀ ਫਰਕ ਰਹਿ ਜਾਂਦਾ ਕਿ ਆਪਾਂ ਜਿਹੜੀਆਂ ਵੀਡੀਓਜ਼ ਦੇਖਦੇ ਹਾਂ, ਉਹਦੇ 'ਚ ਸਾਨੂੰ ਤਰੀਕਾ ਨਹੀਂ ਸਹੀ ਪਤਾ ਹੁੰਦਾ, ਜਿਸ ਕਰਕੇ ਸਾਡੇ ਰਿਜ਼ਲਟ ਠੀਕ ਠੀਕ ਤਰ੍ਹਾਂ ਨਹੀਂ ਆਉਂਦੇ। ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਤਾ ਵੀ ਇਦਾਂ ਤੁਸੀਂ ਇਹਨੂੰ ਲਗਾ ਲੈਣਾ ਤੇ ਇਹਨੂੰ ਤੁਸੀਂ 35-40 ਮਿੰਟ ਖਾਲੀ ਛੱਡਣਾ ਹੈ। ਇੰਨਾ ਟਾਈਮ ਤੁਹਾਡੇ ਕੋਲੇ ਤਾਂ ਹੀ ਹੋਊਗਾ, ਜਾਂ ਤਾਂ ਤੁਸੀਂ ਛੁੱਟੀ ਵਾਲੇ ਦਿਨ ਕਰੋਗੇ, ਹੈਨਾ? ਜੇ ਤੁਸੀਂ ਜੌਬ ਤੇ ਨਹੀਂ ਹੈਗੇ ਤਾਂ ਡੇ ਟਾਈਮ 'ਚ ਜਦੋਂ ਸਾਰੇ ਚਲੇ ਗਏ, ਉਦੋਂ ਤੁਸੀਂ ਆਪਣੇ ਤੇ ਟਾਈਮ ਲਾਓਗੇ ਬੈਠ ਕੇ। ਵੈਸੇ ਵੀ ਜੇ ਆਪਾਂ ਪਾਰਲਰ ਜਾਵਾਂਗੇ ਤਾਂ ਉੱਥੇ ਤਾਂ ਘੱਟੋ ਘੱਟ 1.5 ਤੋਂ 2 ਘੰਟੇ ਲੱਗ ਹੀ ਜਾਂਦੇ ਆ। ਇਹ ਤਾਂ ਆਪਾਂ 35-40 ਮਿੰਟ ਹੀ ਲਾਉਣੇ, ਦੋਨਾਂ ਹੱਥਾਂ ਤੇ ਲਾ ਲਓ, ਫੇਸ ਤੇ ਵੀ ਲਾ ਲਓ, ਗਰਦਨ ਤੇ ਲਾ ਲਓ, ਠੀਕ ਹੈ, ਤੇ ਚੰਗੀ ਤਰ੍ਹਾਂ ਪੈਰਾਂ ਪੂਰਾਂ ਤੇ, ਜਿਵੇਂ ਵੀ ਤੁਸੀਂ ਫੁੱਲ ਬਾਡੀ ਤੇ ਵੀ ਲਗਾ ਸਕਦੇ ਹੋ। ਤੇ ਰਿਜ਼ਲਟ ਤੁਹਾਨੂੰ ਦੇਖ ਕੇ ਤੁਸੀਂ ਸਰਪ੍ਰਾਈਜ਼ ਰਹਿ ਜਾਓਗੇ ਵੀ ਹਾਂ, ਵਾਕਈ ਫਰਕ ਆਇਆ। ਤੁਸੀਂ ਯੂਜ਼ ਕਰਨਾ ਹੈ, ਬਣਾਉਣਾ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਇਹਦਾ ਰਿਜ਼ਲਟ ਮੈਨੂੰ ਦੱਸਣਾ ਹੈ ਕਮੈਂਟ ਕਰਕੇ। ਤੇ ਇਹਨੂੰ ਇਹ ਨਹੀਂ ਹੈਗਾ ਕਿ ਆਪਾਂ ਰੋਜ਼ ਹੀ ਬਣਾਉਣ ਬੈਠ ਜਾਣਾ ਹੈ। ਜਿਵੇਂ ਹੁਣ ਮੈਂ ਅੱਜ ਯੂਜ਼ ਵੀ ਕਰ ਲਿਆ, ਫਿਰ ਵੀ ਹਜੇ ਵੀ ਮੇਰੀ ਕਟੋਰੀ ਇੰਨੀ ਪਈ ਹੈ। ਤੁਸੀਂ ਇਹਨੂੰ ਖਾਸਾ ਸਾਰਾ ਬਣਾ ਲਓ, ਠੀਕ ਹੈ। ਬਣਾ ਕੇ ਇਹ ਜਿਹੜੀ ਮੈਂ ਤੁਹਾਨੂੰ ਮਿਕਦਾਰ ਦੱਸੀ ਸੀ, ਉਹ ਲਾ ਲਓ ਤੁਸੀਂ ਇਹ ਜਿੰਨਾ ਹੁਣ ਪਿਆ ਇਹਦੇ 'ਚ, ਇਦੋਂ ਇੰਨਾ ਹੀ ਹੋਰ ਸੀਗਾ, ਠੀਕ ਹੈ। ਤੇ ਇਹਦੇ ਵਿੱਚ ਐਂ ਲਾ ਲਓ ਕਿ ਭਰੀ ਹੋਣੀ ਹੈ, ਪਰ ਆਲਮੋਸਟ ਪਰ ਇੰਨੀ ਸਾਰੀ ਸੀਗੀ ਇਹ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਇੱਕ ਮੈਂ ਚਮਚਾ ਪਾਇਆ ਸੀਗਾ ਤੇਲ ਦਾ, ਠੀਕ ਹੈ, ਤੇ ਆਪਣਾ ਇੱਕ ਮੈਂ ਅੱਧਾ ਚਮਚਾ ਪਾਇਆ ਸੀ ਗਲਿਸਰੀਨ ਦਾ ਤੇ ਇੱਕ ਕੈਪਸੂਲ ਪਾਇਆ ਸੀ ਵਿਟਾਮਿਨ ਈ ਦਾ, ਠੀਕ ਹੈ। ਤੇ ਮੈਂ ਇਹਨੂੰ ਤੁਸੀਂ ਲਗਾ ਕੇ ਇਦਾਂ ਛੱਡਣਾ ਹੈ 35-40 ਮਿੰਟ। ਫਿਲਹਾਲ ਮੈਂ ਇਹਨੂੰ ਹੁਣੇ ਹੀ ਸਾਫ਼ ਕਰ ਦਿੰਨੀ ਹੈ, ਜਾਂ ਮੈਂ ਚਲੋ ਮੈਂ 5-7 10 ਮਿੰਟ ਤਾਂ ਮੈਂ ਰੱਖ ਹੀ ਲੈਂਦੀ ਹੈ, ਠੀਕ ਹੈ। ਜਿਹੜਾ ਬਚਿਆ ਹੋਇਆ ਮਟੀਰੀਅਲ ਹੋਊਗਾ ਨਾ, ਇਹਨੂੰ ਫ੍ਰਿਜ 'ਚ ਰੱਖ ਦੇਣਾ, ਇਹਨੂੰ ਕੁਝ ਨਹੀਂ ਹੁੰਦਾਗਾ, ਕੋਈ ਐ ਨਹੀਂ ਵੀ ਜੰਮ। 35-40 ਮਿੰਟ ਬਾਅਦ ਦੁਬਾਰਾ ਤੁਹਾਨੂੰ ਮੈਂ ਇਹਦਾ ਰਿਜ਼ਲਟ ਦਿਖਾਉਂਗੀ। ਲਓ ਜੀ, ਮੈਂ ਹੱਥ ਧੋਇਆ ਹੀ, ਠੀਕ ਹੈ, ਡਿਫਰੈਂਸ ਦੇਖ ਲਓ, ਦੋਨਾਂ ਹੱਥਾਂ 'ਚ ਕਿੰਨਾ ਫਰਕ ਪੈ ਗਿਆ, ਠੀਕ ਹੈ। ਇਸ ਤਰ੍ਹਾਂ ਜੇ ਮੈਂ ਜਸਟ ਮੈਂ ਜੇ 35-40 ਮਿੰਟ ਪੂਰੇ ਵੀ ਨਹੀਂ ਕੀਤੇ, ਕਿਉਂਕਿ ਮੇਰੇ ਕੰਮ ਬਹੁਤ ਸਾਰੇ ਕਰਨ ਵਾਲੇ ਪਏ ਸੀ ਤੇ ਮੈਂ ਛੇਤੀ ਬੰਦ ਕਰਤਾ। ਤੇ ਤੁਹਾਨੂੰ ਡਿਫਰੈਂਸ ਬਿਲਕੁਲ ਕਲੀਅਰਲੀ ਸਾਫ਼ ਨਜ਼ਰ ਆਉਂਦਾ ਹੈ, ਕੋਈ ਫਿਲਟਰ ਨਹੀਂ ਲਾਏ, ਕੁਝ ਨਹੀਂ। ਦੇਖੋ, ਬਾਹਾਂ 'ਚ ਵੀ ਤੁਹਾਨੂੰ ਫਰਕ ਪਤਾ ਲੱਗ ਰਿਹਾ, ਠੀਕ ਹੈ। ਬਸ ਇਹਦੇ 'ਚ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਵੀ ਇਹ ਨਾ ਚਿਪਕੂ ਹੁੰਦਾ ਥੋੜਾ ਜਿਹਾ। ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ ਤਾਂ ਇਹ ਉਤਾਰਨ ਵੇਲੇ ਤੁਹਾਨੂੰ ਤੰਗ ਕਰੂਗਾ, ਹਨਾ, ਮਤਲਬ ਚਿਪਕੂ ਚਿਪਕੂ ਹੁੰਦਾ ਥੋੜਾ ਜਿਹਾ। ਤਾਂ ਉਦੋਂ ਵੀ ਤੁਸੀਂ ਇਹਨੂੰ ਮਸਾਜ ਕਰਨੀ ਹੈ ਉਤਾਰਨ ਵੇਲੇ ਵੀ, ਹਨਾ। ਬਹੁਤ ਜ਼ਿਆਦਾ ਸੁੱਕਦਾ ਨਹੀਂ ਇਹ, ਫਿਰ ਵੀ ਤੁਸੀਂ ਮਾੜਾ ਜਿਹਾ ਗਿੱਲਾ ਹੱਥ ਕਰਕੇ ਪੂਰੀ ਇਹਦੇ ਤੇ ਥੋੜੀ ਦੇਰ ਲਈ ਮਸਾਜ ਕਰਨੀ ਹੈ ਤੇ ਫਿਰ ਉਤਾਰ ਦੇਣਾ। ਐਵੇਂ ਜੇ ਤੁਸੀਂ ਫੇਸ ਤੇ ਲਾਓਗੇ ਤੇ ਫੇਸ ਤੇ ਵੀ ਸਾਰੇ ਤੇ ਪਹਿਲਾਂ ਗਿੱਲਾ ਕਰ ਲੈਣਾ ਤੇ ਫਿਰ ਮਸਾਜ ਕਰਕੇ ਤੇ ਫਿਰ ਉਹਨੂੰ ਬੇਸ਼ੱਕ ਗਿੱਲੇ ਕੱਪੜੇ ਨਾਲ ਉਤਾਰਿਓ ਜਾਂ ਟਿਸ਼ੂ ਲੈ ਕੇ, ਵੈਟ ਟਿਸ਼ੂ ਹੁੰਦੇ ਜਿਹੜੇ, ਉਹਦੇ ਨਾਲ, ਤੇ ਫਿਰ ਸੌਖਾ ਉਤਰ ਜਾਊਗਾ। ਨਹੀਂ ਤਾਂ ਇਹਦੀ ਚਿਪ ਚਿਪ ਜਿਹੀ ਨਾ ਬਹੁਤ ਤੰਗ ਕਰਦੀ ਉਤਾਰਨ ਵੇਲੇ। ਬਸ ਇੰਨਾ ਕੁ ਧਿਆਨ ਰੱਖਣਾ ਤੇ ਟਾਈਮ ਜ਼ਰੂਰ ਜਿੰਨਾ ਜ਼ਿਆਦਾ ਦਓਗੇ ਉਨਾ ਜ਼ਿਆਦਾ ਅੱਛਾ ਰਿਜ਼ਲਟ ਆਊਗਾ। ਤੇ ਉਸ ਤੋਂ ਬਾਅਦ ਤੁਸੀਂ ਵਾਸ਼ ਕਰਕੇ ਤੇ ਫਿਰ ਤੁਸੀਂ ਆਪਣਾ ਕੋਈ ਵੀ ਜਿਹੜਾ ਮੋਇਸਚਰਾਈਜ਼ਰ ਹੈ ਜਾਂ ਕੋਈ ਕਰੀਮ ਲਾਉਣੀ ਹੋ ਤੁਸੀਂ, ਉਹ ਲਗਾ ਲੈਣਾ। ਪ੍ਰੋਪਰ ਵਾਈਟਨਿੰਗ ਕਰੀਮ ਹੈ ਇਹ, ਬਹੁਤ ਵਧੀਆ ਇਫੈਕਟ ਆਊਗਾ, ਰਿੰਕਲਸ ਐਂਡ ਆਲ that ਸਾਰਾ ਕਲੀਅਰ ਹੋ ਜਾਊਗਾ। ਹੋਰ ਤੁਹਾਡਾ ਕੋਈ ਵੀ ਸਕਿਨ ਇਸ਼ੂਜ਼ ਹੈਗੇ ਆ, ਤੁਸੀਂ ਮੈਨੂੰ ਦੱਸ ਸਕਦੇ ਹੋ ਤੇ ਮੈਂ ਤੁਹਾਨੂੰ ਉਹਦੇ ਤੇ ਵੀਡੀਓ ਜ਼ਰੂਰ ਦਊਂਗੀ। ਨੈਕਸਟ ਜਿਹੜੀ ਤੁਹਾਨੂੰ ਮੈਂ ਵੀਡੀਓ ਦੇਣੀ ਹੈ, ਉਹ ਦਊਂਗੀ ਆਪਣੇ ਛਾਈਆਂ ਤੋਂ, ਠੀਕ ਹੈ? ਤੇ ਉਹਦਾ ਵੀ ਟੈਸਟਡ ਰਿਜ਼ਲਟ ਹੈ ਮੇਰਾ। ਸੋ ਇਹਦਾ ਬਹੁਤ ਅੱਛਾ ਰਿਜ਼ਲਟ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਤੇ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ। ਫੇਸ ਤੇ ਵੀ ਬਹੁਤ ਸੋਹਣਾ ਰਿਜ਼ਲਟ ਆਊਗਾ, ਇੱਕਦਮ ਸ਼ਾਈਨੀ ਹੋ ਜਾਊਗਾ ਫੇਸ ਤੁਹਾਡਾ। ਤੇ ਚਲੋ ਜੀ, ਮਿਲਾਂਗੇ ਫਿਰ ਕਿਸੇ ਨਵੇਂ ਵਲੌਗ ਨਾਲ।